ਸਵਰਗਾਂ ਚੋਂ ਖੁਸ਼ੀਆਂ ਆਈਆਂ ਨੇ, ਸਾਨੂੰ ਮਿਲੀਆਂ ਆਣ ਵਧਾਈਆਂ ਨੇ। ਸਵਰਗਾਂ ਚੋਂ ਖੁਸ਼ੀਆਂ ਆਈਆਂ ਨੇ, ਸਾਨੂੰ ਮਿਲੀਆਂ ਆਣ ਵਧਾਈਆਂ ਨੇ। ਕੁਦਰਤ ਨੇ ਕਾਜ ਰਚਾਇਆ ਏ, ਸਭ ਦੁਖੀਏ ਉਸ ਬੁਲਾਏ ਨੇ। ਉਹ ਦੁਨੀਆ ਦੇ ਮਾਲਕ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਸੁਣਿਓ ਵੀ ਸਾਡੇ ਯਿਸੂ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਜਿਹੜਾ ਚਰਨੀ ਦੇ ਵਿੱਚ ਆਇਆ ਸੀ, ਉਹ ਰਾਜਾ ਬਣ ਦਿਖਲਾਵੇਗਾ। ਉਹ ਸੂਲੀ ਚੁੱਕ ਕੇ ਤੁਰਿਆ ਸੀ, ਹੁਣ ਲਾੜਾ ਬਣ ਕੇ ਆਵੇਗਾ। ਉਹ ਸੂਲੀ ਚੁੱਕ ਕੇ ਤੁਰਿਆ ਸੀ, ਹੁਣ ਲਾੜਾ ਬਣ ਕੇ ਆਵੇਗਾ। ਉਹਦੇ ਤਾਜ ਲਹੂ ਦਾ, ਕੰਡਿਆਂ ਦਾ, ਨੂਰੀ ਸਿਹਰੇ ਉਸ ਸਜਾਏ ਨੇ। ਉਹ ਦੁਨੀਆ ਦੇ ਮਾਲਕ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਸੁਣਿਓ ਵੀ ਸਾਡੇ ਯਿਸੂ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਆਓ ਖੁਸ਼ੀ ਮਨਾਈਏ ਰਲ ਮਿਲ ਕੇ, ਲੇਲੇ ਦੇ ਵਿਆਹ ਦੀ ਤਿਆਰੀ ਏ। ਉਹਦੀ ਦੁਲਹਨ ਪਾਕ ਪਵਿੱਤਰ ਹੈ ਤੇ ਬਾਣੀ ਨਾਲ ਸ਼ਿੰਗਾਰੀ ਏ। ਉਹ ਦੁਲਹਨ ਪਾਕ ਪਵਿੱਤਰ ਹੈ ਤੇ ਬਾਣੀ ਨਾਲ ਸ਼ਿੰਗਾਰੀ ਏ। ਉਹਦੇ ਵਿੱਚ ਰੱਬ ਦਾ ਤੇਜ ਬੜਾ, ਰੱਬ ਆਪਣੇ ਨਾਲ ਮਿਲਾਏ ਨੇ। ਉਹ ਦੁਨੀਆ ਦੇ ਮਾਲਕ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਸੁਣਿਓ ਵੀ ਸਾਡੇ ਯਿਸੂ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਜਿਨ੍ਹਾਂ ਕਰੀ ਤਿਆਰੀ ਸੱਚੀ ਏ, ਉਹ ਨਾਲ ਮਸੀਹ ਦੇ ਜਾਣਗੇ। ਉੱਥੇ ਭੁੱਖ ਨੰਗ ਨਾ ਦੁੱਖ ਕੋਈ, ਬਸ ਹਾਲੇਲੂਇਆ ਹੀ ਗਾਵਣਗੇ। ਉੱਥੇ ਭੁੱਖ ਨੰਗ ਨਾ ਦੁੱਖ ਕੋਈ, ਬਸ ਹਾਲੇਲੂਇਆ ਹੀ ਗਾਵਣਗੇ। ਉਹ ਮਿਲਣਗੇ ਆਪਣੇ ਮਾਹੀ ਨੂੰ, ਜਿਨ੍ਹਾਂ ਨੇ ਬਚਨ ਨਿਭਾਏ ਨੇ। ਉਹ ਦੁਨੀਆ ਦੇ ਮਾਲਕ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਸੁਣਿਓ ਵੀ ਸਾਡੇ ਯਿਸੂ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਉਹਦੇ ਨਾਲ ਬਰਾਤੀ ਦੂਤਾਂ ਨੇ ਤੁਰੀਆਂ ਦੀ ਆਵਾਜ਼ ਸੁਣਾਉਣੀ ਏ। ਉਹ ਹੋਣਗੇ ਧਰਮੀ ਲੋਕ, ਰੰਗੀਲਾ ਰੱਬ ਦੀ ਮਹਿਮਾ ਗਾਉਣੀ ਏ। ਉਹਦੇ ਨਾਲ ਬਰਾਤੀ ਦੂਤਾਂ ਨੇ ਤੁਰੀਆਂ ਦੀ ਆਵਾਜ਼ ਸੁਣਾਉਣੀ ਏ। ਉਹ ਹੋਣਗੇ ਧਰਮੀ ਲੋਕ, ਰੰਗੀਲਾ ਰੱਬ ਦੀ ਮਹਿਮਾ ਗਾਉਣੀ ਏ। ਖੇੜੇ ਵਾਲਿਆ ਲਿਖ ਦਿੱਤਾ ਏ, ਨਬੀਆਂ ਬੋਲ ਸੁਣਾਏ ਨੇ। ਉਹ ਦੁਨੀਆ ਦੇ ਮਾਲਕ ਦੇ ਦਿਨ ਵਿਆਹ ਦੇ ਨੇੜੇ ਆਏ ਨੇ। ਸੁਣਿਓ ਕਿ ਸਾਡੇ ਯਿਸੂ ਦੇ ਦਿਨ ਵਿਆਹ ਦੇ ਨੇੜੇ ਆਏ ਨੇ, ਵਿਆਹ ਦੇ ਨੇੜੇ ਆਏ, ਦਿਨ ਵਿਆਹ ਦੇ ਨੇੜੇ ਆਏ ਨੇ, ਦਿਨ ਵਿਆਹ ਦੇ ਨੇੜੇ। ਇਸ ਆਤਮਿਕ ਵਿਆਹ ਵਿੱਚ ਜਾਣ ਵਾਸਤੇ ਆਤਮਿਕ ਬਸਤਰ ਚਾਹੀਦੇ ਹਨ, ਕਿਉਂਕਿ ਯਸ਼ਾਇਆ ਨਬੀ ਇੱਕ ਚਿੱਠੀ ਵਿੱਚ ਲਿਖਦੇ ਹਨ, 61 ਅਧਿਆਇ ਦੀ 10 ਆਇਤ ਵਿੱਚ ਬਿਆਨ ਹੈ, ਮੈਂ ਯਹੋਵਾ ਵਿੱਚ ਖੁਸ਼ ਹੋਵਾਂਗਾ, ਬਹੁਤ ਖੁਸ਼ ਹੋਵਾਂਗਾ, ਮੇਰਾ ਜੀ ਮੇਰੇ ਪਰਮੇਸ਼ਰ ਵਿੱਚ ਮਹਾਨ ਹੋਵੇਗਾ, ਕਿਉਂ ਜੋ ਉਸ ਮੈਨੂੰ ਮੁਕਤੀ ਦੇ ਬਸਤਰ ਪਵਾਏ, ਉਸ ਧਰਮ ਦੇ ਚੋਗੇ ਨਾਲ ਮੈਨੂੰ ਕੱਜਿਆ, ਜਿਵੇਂ ਲਾੜਾ ਸਿਹਰੇ ਨਾਲ ਆਪ ਨੂੰ ਸਵਾਰਦਾ ਅਤੇ ਲਾੜੀ ਆਪਣੇ ਗਹਿਣਿਆਂ ਨਾਲ ਆਪ ਨੂੰ ਸ਼ਿੰਗਾਰਦੀ ਹੈ। ਇਹ ਸ਼ਿੰਗਾਰ ਧਰਮ ਦੇ ਕੰਮ ਹਨ। ਜ਼ਕਰੀਆ ਨਬੀ 3 ਅਧਿਆਇ ਦੀ 3 ਆਇਤ ਵਿੱਚ ਬਿਆਨ ਕਰਦਾ ਹੈ, ਯਹੋਸ਼ੂਆ ਮੈਲੇ ਕੱਪੜਿਆਂ ਨਾਲ ਦੂਤ ਦੇ ਸਨਮੁਖ ਖੜਾ ਸੀ। ਉਸ ਉਹਨਾਂ ਨੂੰ ਜਿਹੜੇ ਸਾਹਮਣੇ ਖੜੇ ਸਨ ਉੱਤਰ ਦੇ ਕੇ ਆਖਿਆ, ਇਸ ਤੋਂ ਮੈਲੇ ਕੱਪੜੇ ਲਾਹ ਲਓ, ਤੇ ਆਖਿਆ, ਵੇਖ, ਪ੍ਰਭੂ ਨੇ ਤੇਰੀ ਬੁਰਾਈ ਤੇਥੋਂ ਦੂਰ ਕਰ ਦਿੱਤੀ ਏ ਅਤੇ ਤੈਨੂੰ ਕੀਮਤੀ ਬਸਤਰ ਪਵਾਏ ਨੇ। ਮੈਲੇ ਕੱਪੜੇ ਤਨ ਦੇ ਬੁਰੇ ਕੰਮ, ਜੋ ਸਾਡੇ ਵਿਚਾਰ, ਨਸ਼ੇ ਤੇ ਬੁਰੀਆਂ ਆਦਤਾਂ। ਚੰਗੇ ਬਸਤਰ ਪਹਿਨ ਕੇ ਆਤਮਿਕ ਵਿਆਹ ਵਿੱਚ ਜਾ ਸਕਦੇ ਹਾਂ, ਜਿਵੇਂ ਅਫਸੀਆਂ ਦੀ ਪੱਤਰੀ 6 ਅਧਿਆਇ ਦੀ 13 ਆਇਤ ਵਿੱਚ ਲਿਖਿਆ ਹੈ, ਇਸ ਕਾਰਨ ਤੁਸੀਂ ਸਾਰੇ ਸ਼ਸਤਰ ਬਸਤਰ ਲੈ ਲਵੋ ਭਈ ਬੁਰੇ ਦਿਨ ਵਿੱਚ ਸਾਹਮਣਾ ਕਰ ਸਕੋ। ਸਚਾਈ ਦਾ ਕਮਰ ਕੱਸਾ, ਧਰਮ ਦੀ ਸੰਜੋ, ਖੁਸ਼ਖਬਰੀ ਦੀ ਤਿਆਰੀ ਦੀ ਜੁੱਤੀ, ਨਿਹਚਾ ਦੀ ਢਾਲ, ਮੁਕਤੀ ਦਾ ਟੋਪ ਅਤੇ ਆਤਮਾ ਦੀ ਤਲਵਾਰ ਜੋ ਪਰਮੇਸ਼ਰ ਦੀ ਬਾਣੀ ਹੈ ਲੈ ਲਵੋ। ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹੋ। ਇਹਦੇ ਨਿਮਿਤ ਬਹੁਤ ਤਕੜਾਈ ਅਤੇ ਬੇਨਤੀ ਨਾਲ ਸਭ ਸੰਤਾਂ ਲਈ ਜਾਗਦੇ ਰਹੋ ਭਾਈ।